ਜੀ ਸਾਰਿਆਂ ਨੂੰ, ਸਾਰੀਆਂ ਭੈਣਾਂ ਨੂੰ ਇੰਤਜ਼ਾਰ ਸੀਗਾ। ਫੁਲਕਾਰੀ ਵਰਕ ਵਾਲੇ ਸੂਟ ਆ ਗਏ ਨੇ ਜੀ ਸ਼ਾਪ ਤੇ, ਜਿਨ੍ਹਾਂ ਨੇ ਲੈ ਕੇ ਜਾਣਾ ਹੈ। ਫਰੰਟ ਬੈਕ ਨੈਕ ਵਾਲੇ ਦੋ ਡਿਜ਼ਾਈਨਾਂ ਦੇ ਵਿੱਚ ਆਏ ਨੇ ਜੀ। ਇੱਕ ਆਹ ਡਿਜ਼ਾਈਨ ਬਣਾਇਆ ਆਪਾਂ, ਇਹ ਦੋ ਹੀ ਡਿਜ਼ਾਈਨ ਆਏ ਨੇ, ਇੱਕ ਡਿਜ਼ਾਈਨ ਹੋਰ ਆਇਆ ਜੀ, ਕੰਬੀਨੇਸ਼ਨ ਸੇਮ ਰਹੂਗਾ। ਇਹ ਵਾਲਾ ਡਿਜ਼ਾਈਨ, ਤਿੰਨ ਡਿਜ਼ਾਈਨ ਹੋ ਗਏ ਜੀ ਇਹ ਸੇਮ ਕੰਬੀਨੇਸ਼ਨ ਦੇ ਉੱਤੇ। ਖਾਦੀ ਦਾ ਇਹ ਕੱਪੜਾ ਆਊਗਾ ਜੀ, ਸਦਾ ਬਹਾਰ ਕੱਪੜਾ ਹੈ ਖਾਦੀ ਦਾ, ਗਰਮੀ ਪਾਓ, ਠੀਕ ਮੌਸਮ 'ਚ ਵੀ ਪੈ ਜਾਂਦਾ। ਵਾਧੂ ਆ ਗਿਆ ਜੀ ਸਟਾਕ, ਜਿਨ੍ਹਾਂ ਨੇ ਲੈਣੇ ਸੀ, ਕਾਫੀ ਡਿਮਾਂਡ ਸੀਗੀ ਭੈਣਾਂ ਦੀ। ਆਹ ਸੂਟ ਦੀ ਤਾਂ ਬਹੁਤ ਹੀ ਜ਼ਿਆਦਾ ਡਿਮਾਂਡ ਸੀ। ਇਹਦਾ ਫਰੰਟ ਬੈਕ ਨੈਕ ਬਣਿਆ ਹੋਇਆ, ਕਾਫੀ ਡਿਮਾਂਡ ਤੇ ਆਹ ਸੂਟ ਤੁਹਾਡੀ ਤੇ ਅਸੀਂ ਦੁਬਾਰਾ ਰੀਸਟਾਕ ਕਰਤੇ ਨੇ ਜੀ। ਫਰੰਟ ਬੈਕ ਨੈਕ ਵਾਲੇ ਨੇ, ਸ਼ਾਇਦ ਤੁਸੀਂ ਵੀਡੀਓ ਵੀ ਦੇਖੀ ਹੋਊਗੀ ਜੀ ਇਹਦੀ। ਫਰੰਟ ਬੈਕ ਨੈਕ ਬਣਿਆ, ਫੁਲਕਾਰੀ ਦੇ ਸੂਟ ਨੇ ਜੀ। ਵਿਆਹ ਸ਼ਾਦੀਆਂ ਦਾ ਸੀਜ਼ਨ ਚੱਲ ਰਿਹਾ, ਜਿਨ੍ਹਾਂ ਨੇ ਵੀ ਲੈਣੇ ਨੇ ਤੁਸੀਂ ਆਪਣਾ ਜਿਹੜਾ ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰ ਸਕਦੇ ਹੋ। ਇੱਕ ਸੂਟ ਆਪਣੇ ਕੋਲ ਹੈਗਾ ਜੀ ਇਹਦੇ ਵਿੱਚ ਯੈਲੋ ਕਲਰ ਦਾ, ਸਟ੍ਰੇਟ ਬਾਟਮਾਂ ਬਣਨਗੀਆਂ ਜੀ ਸਾਰੇ ਨਾਲ। ਔਰ ਆਹ ਵਾਲਾ ਵੀ, ਇਹਦੇ ਵਿੱਚ ਵੀ ਕਲਰ ਆ ਗਏ ਨੇ। ਬਹੁਤ ਸੋਹਣੇ ਸੂਟ ਨੇ ਜੀ ਇਹ। ਪ੍ਰਾਈਸ ਰਹੂਗਾ 1200 ਰੁਪਏ ਪਰ ਸੂਟ ਜੀ। ਜਿਨ੍ਹਾਂ ਨੇ ਲੈਣੇ ਆ ਜੀ, ਨੰਬਰ ਸਕਰੀਨ ਤੇ ਚੱਲ ਰਿਹਾ, ਇਸੇ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਧੰਨਵਾਦ ਜੀ।